ਇਹ ਮੇਰਾ ਮੈਸੇਜ ਹੈਗਾ, ਜਿਹੜੇ ਆਹ ਬਾਦਲਾਂ ਦੇ ਯੂਟਿਊਬਰਾਂ ਦੀ ਹੈਲਪ ਵਾਸਤੇ ਗਏ ਸੀਗੇ ਨਾ, ਇੱਕ ਉਹ ਸਾਬਕਾ ਫੌਜੀ ਉਗਰਾਹਾਂ ਸਾਹਿਬ ਤੇ ਇੱਕ ਉਹ ਪੱਚੀ ਤੀਹ ਵਾਰੀ ਅਰਦਾਸ ਕਰਕੇ ਸ਼ਹੀਦੀ ਦੇ ਚੁੱਕੇ ਆ ਡੱਲੇਵਾਲ ਸਾਹਿਬ, ਹਮ ਤੋਂ ਮਰੇਂਗੇ ਜੀ ਹਮ ਕੁਛ ਖਾਏਂਗੇ ਨਹੀਂ, ਤੇ ਅੰਦਰ ਵੜ ਕੇ ਪੀ ਕੇ ਛੁਹਾਰਿਆਂ ਵਾਲਾ ਦੁੱਧ, ਟੌਪ ਦਾ ਜੂਸ ਤੇ ਮਹਿੰਗਾ ਪਾਣੀ, ਤੇ ਮਗਰੋਂ ਪਤਾ ਲੱਗਦਾ ਅਰਦਾਸ ਅਰਦੂਸ ਵੀ ਸਾਈਡ ਤੇ ਗਈ ਤੇ ਸਾਰਾ ਕੁਝ ਸਾਈਡ ਤੇ ਹੋ ਗਿਆ ਜੀ। ਤੇ ਹੁਣ ਫੇਰ ਹੱਥ ਪੁਰਾਣੇ ਖੌਂਸਲੇ ਬਸੰਤੇ ਹੋਰੀ ਆਏ। ਬਾਪੂ ਯਾਰ, ਇਸ ਉਮਰ 'ਚ ਆ ਕੇ ਹਜੇ ਵੀ ਤੁਹਾਨੂੰ ਕਾਹਦਾ ਲਾਲਚ ਆ ਯਾਰ? ਹਜੇ ਵੀ ਇੰਨੀ ਬੇਸ਼ਰਮੀ ਮੱਲੀ ਹੋਈ ਆ ਤੁਸੀਂ ਯਾਰ, ਪਤਾ ਨਹੀਂ ਲੋਕਾਂ ਨੂੰ ਸੱਚ ਨੂੰ ਝੂਠ ਕਰਨ 'ਚ ਲੱਗੇ ਹੋਏ ਹੋ ਤੁਸੀਂ। ਐਂ ਕਰੋ, ਆਪਦੇ ਪੁੱਤਾਂ ਦੇ ਸਿਰਾਂ ਤੇ ਹੱਥ ਰੱਖੋ, ਠੀਕ ਆ? ਦੂਜੇ ਨੰਬਰ ਤੇ ਮੈਂ ਤੁਹਾਨੂੰ ਚੈਲੰਜ ਕਰਦਾ, ਬਾਹਲਾ ਤਾਂ ਨਹੀਂ ਆ, ਸੌ ਡਾਲਰ ਦੀ ਮੇਰੇ ਨਾਲ ਸ਼ਰਤ ਲਾਓ, ਜੇ ਤੁਸੀਂ ਲਾ ਸਕਦੇ ਹੈਗੇ ਆ ਤਾਂ। ਦੱਸੋ, ਇਹ ਜਿਹੜਾ ਤੁਹਾਨੂੰ ਪੰਜਾਬ 'ਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਇਹ ਸਰਕਾਰ ਦੇ ਰਹੀ ਹੈ, ਕਿਸੇ ਹੋਰ ਸਟੇਟ 'ਚ ਇਹ ਕੁਝ ਮਿਲ ਰਿਹਾ ਹੈਗਾ? ਉਹ ਜਿਹੜੀਆਂ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ ਮਿਲ ਰਹੀਆਂ, ਇਹ ਜਿਹੀਆਂ ਸਹੂਲਤਾਂ ਕਿਤੇ ਹੋਰ ਮਿਲ ਰਹੀਆਂ ਹੈਗੀਆਂ? ਜੇ ਤੁਸੀਂ ਬੇਸ਼ਰਮੀ ਧਾਰਨ ਲਈ ਹੈਗੀ ਆ ਤੇ ਉੱਤੋਂ ਉੱਤੋਂ ਕਰੀ ਜਾਓਗੇ ਅਸੀਂ ਤਾਂ ਗੈਰ ਰਾਜਨੀਤਿਕ ਜੀ, ਅਸੀਂ ਤਾਂ ਫਲਾਨੇ ਢਮਕਾਨੇ। ਅਸਲ ਵਿੱਚ ਜਿਹੜੇ ਤੁਹਾਡੇ ਵਰਗੇ ਆ ਨਾ, ਤੁਹਾਡੇ ਵਰਗੇ ਪਖੰਡੀ ਪਹਿਲਾਂ ਵੀ ਆਏ, ਜਿਹੜੇ ਕਹਿੰਦੇ ਅਸੀਂ ਰਾਜਨੀਤੀ 'ਚ ਨਹੀਂ ਆਉਣਾ, ਅਸੀਂ ਤਾਂ ਬੜੇ ਸ਼ੁੱਧ ਸਪਸ਼ਟ ਹੈਗੇ ਆ, ਤੇ ਆ ਕੇ ਕਰਨੀ ਤੁਸੀਂ ਰਾਜਨੀਤੀ ਹੀ ਹੁੰਦੀ ਆ। ਅਸਲ ਵਿੱਚ ਤੁਹਾਨੂੰ ਜਿੱਧਰੋਂ ਬੁਰਕੀ ਪੈ ਜਾਂਦੀ ਉਧਰ ਨੂੰ ਤੁਰ ਪਏ ਨੇ। ਨਾ ਤੁਹਾਨੂੰ ਅਕਲ, ਨਾ ਤੁਹਾਨੂੰ ਪੜ੍ਹਾਈ, ਨਾ ਲਿਖਾਈ, ਬਸ ਠੀਕ ਆ, ਹਾਂਜੀ ਸਾਡਾ ਤਜਰਬਾ ਬਹੁਤ ਆ ਜੀ। ਤਜਰਬਾ ਤੁਹਾਡਾ ਟੱਟੂ ਦਾ ਆ, ਸੜਕਾਂ ਤੇ ਬਹਿਣ ਦਾ ਤਜਰਬਾ, ਹੋਰ ਤੁਹਾਡਾ ਤਜਰਬਾ ਕਿਹੜਾ ਹੈਗਾ? ਕੀ ਤੁਸੀਂ ਇਸ ਕੌਮ ਨੂੰ ਦਿੱਤਾ ਹੈਗਾ? ਤੁਸੀਂ ਉਹ ਬੇਸ਼ਰਮੀ ਮੱਲੀ ਹੋਈ ਆ। ਅੱਜ ਦੀ ਡੇਟ 'ਚ ਦੱਸੋ ਮੈਨੂੰ ਕੀ ਮਿਲਦਾ ਹੈਗਾ? ਜਦੋਂ ਦੀ ਇਹ ਸਰਕਾਰ ਆਈ ਆ, ਜਿਹੜੀਆਂ ਸਹੂਲਤਾਂ ਇਹਨਾਂ ਨੇ ਦਿੱਤੀਆਂ ਹੈਗੀਆਂ, ਮੇਰਾ ਚੈਲੰਜ ਆ ਤੁਹਾਨੂੰ, ਚੈਲੰਜ, ਗੁਰੂ ਘਰ ਖੜ ਕੇ, ਅਕਾਲ ਤਖਤ ਤੇ ਖੜ ਕੇ ਸ਼ਰਤ ਲਾਉਣੀ ਸ਼ਰਤ ਲਾ ਲਓ, ਠੀਕ ਹੈ, ਸਿਰ ਸਿਰ ਦੀ ਲਾ ਲਓ, ਪੈਲੀ ਪੈਲੀ ਦੀ ਲਾਓ, ਆਓ ਆਓ ਇਸ ਗੱਲ ਤੇ ਡਿਬੇਟ ਕਰੋ। ਜੋ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰ ਦੇ ਰਹੀ ਹੈ, ਇਹ ਮੁੱਖ ਮੰਤਰੀ ਜੋ ਪੰਜਾਬ ਦੇ ਲੋਕਾਂ ਨੂੰ ਦੇ ਰਿਹਾ, ਕਿਤੇ ਹੋਰ ਦੇ ਰਹੇ ਹੈਗੇ ਕੋਈ? ਉਹ ਤੁਹਾਡੇ ਚੱਪੇ ਚੱਪੇ ਤੱਕ ਪਾਣੀ ਪਹੁੰਚਾ ਦੇਣ ਲੱਗਾ, ਤੁਹਾਡੇ ਕੱਲੇ ਕੱਲੇ ਬੰਦੇ ਵਾਸਤੇ ਉਹ ਕਹਿੰਦਾ ਕਿ ਆ ਬੀਮਾ ਜਿਹੜਾ ਸਿਹਤ ਬੀਮਾ ਕਾਰਡ ਦੇ ਦੂੰਗਾ, ਠੀਕ ਹੈ। ਉਹ ਤੁਹਾਡੇ ਜਵਾਕ ਬਚਾਉਣ ਵਾਸਤੇ ਹਰ ਤਰ੍ਹਾਂ ਦੇ ਪ੍ਰਬੰਧ ਕਰ ਰਿਹਾ। ਹੋਰ ਤੁਹਾਡੇ ਵਾਸਤੇ ਕਿਹੜਾ ਰੱਬ ਆ ਜੇ ਉਹ ਦੁਨੀਆ ਦਾ, ਠੀਕ ਹੈ? ਤੁਸੀਂ ਕਿਹੜਾ ਭਾਲਦੇ ਆ? ਕੋਈ ਹੋਰ ਧਰਤੀ ਦਾ ਕੋਈ ਕੋਨਾ ਤਾਂ ਦਿਖਾਓ ਜਿੱਥੇ ਇਹਦੇ ਨਾਲੋਂ ਵੱਧ ਸਹੂਲਤਾਂ ਮਿਲ ਰਹੀਆਂ ਹੈਗੀਆਂ। ਇਮਾਨਦਾਰੀ ਇਮਾਨਦਾਰੀ ਦਾ ਲੈਵਲ ਇਹ ਹੈਗਾ, ਤੁਸੀਂ ਤਾਂ ਬੇਸ਼ਰਮੀ ਇੰਨੀ ਮੱਲੀ ਆ ਨਾ, ਤੁਹਾਨੂੰ ਕੋਈ ਪੁੱਛ ਲੇ ਵੀ ਤੁਹਾਡੀ ਜਿਹੜੀ ਹਜ਼ਾਰ ਸੋਮੋ ਆ ਉਹਦਾ ਹਿਸਾਬ ਕਿਤਾਬ ਕੀ ਆ, ਤੁਹਾਡੀਆਂ ਚੀਕਾਂ ਪੈ ਜਾਣਗੀਆਂ। ਤੁਸੀਂ ਕਹਿਣਾ ਸਾਡਾ ਗਲ ਘੁੱਟਦਾ ਪੱਤਰਕਾਰਾਂ ਵਾਂਗੂ, ਤੁਹਾਨੂੰ ਹਜੇ ਆਜ਼ਾਦ ਛੱਡਿਆ ਹੋਇਆ ਹੈਗਾ, ਠੀਕ ਹੈ। ਜਿੱਦੇ ਤੁਹਾਡਾ ਹਿਸਾਬ ਕਰਨ ਤੇ ਆਇਆ ਨਾ, ਉਹਦੇ ਤੁਸੀਂ ਵੀ ਰੋਂਦੇ ਵੇਖ ਲਿਆ ਜੋ ਕਿਵੇਂ ਰੋਣਾ ਹੈਗਾ। ਤੁਹਾਡੀ ਹਾਲਤ ਇਹ ਹੈਗੀ ਆ, ਤੁਸੀਂ ਚੱਕ ਕੇ ਕਿਸੇ ਦੇ ਦਾਜ ਦਾ ਰੌਲਾ, ਕਿਸੇ ਦੇ ਮੱਝ ਦਾ ਰੌਲਾ, ਕਿਸੇ ਦੀ ਕੱਟੀ ਦਾ ਰੌਲਾ, ਕਿਸੇ ਦੀ ਭੱਜ ਗਈ, ਕਿਸੇ ਦੀ ਨਿਕਲ ਗਈ, ਕਿਸੇ ਨੇ ਛੱਡਣੀ, ਕਿਸੇ ਨੇ ਛਡਾਉਣੀ ਆ, ਠੀਕ ਹੈ। ਤੁਸੀਂ ਜੋ ਬਲੈਕਮੇਲਿੰਗ ਦਾ ਬਾਜ਼ਾਰ ਗਰਮ ਕੀਤਾ ਹੋਇਆ ਨਾ, ਤੁਸੀਂ ਬੇਸ਼ਰਮੀ ਇਹੋ ਜਿਹੀ ਧਾਰ ਲਈ ਹੈਗੀ ਆ, ਮੈਂ ਤਾਂ ਹੈਰਾਨ ਆ। ਤੁਸੀਂ ਮਰਨਾ ਨੀ ਗਾ ਯਾਰ, ਤੁਸੀਂ ਜਾ ਕੇ ਰੱਬ ਨੂੰ ਕੋਈ ਹਿਸਾਬ ਨਹੀਂ ਦੇਣਾ। ਉਹ ਬੇਸ਼ਰਮੋ, ਇਹ ਤਾਂ ਦੱਸੋ ਵੀ ਇਸ ਸਟੇਟ ਨਾਲੋਂ ਵੱਧ ਬਾਕੀ ਕਿਹੜੀ ਸਟੇਟ ਨੂੰ ਮਿਲ ਰਿਹਾ ਹੈਗਾ, ਇਹ ਤਾਂ ਸਮਝਾਓ ਇਸ ਕੌਮ ਨੂੰ। ਉਹ ਯਾਰ ਸਿਹਤ ਕਾਰਡਾਂ ਤੋਂ ਲੈ ਕੇ ਯਾਰ ਕੀ ਕੁਛ ਤੁਹਾਨੂੰ ਮਿਲ ਰਿਹਾ ਹੈਗਾ? ਇਦੂੰ ਗਾਂਹ ਰੱਬ ਦਾ ਨਾਂ ਹੀ ਆ, ਇਸ ਤੋਂ ਗਾਂਹ ਕੁਛ ਨਹੀਂ ਹੈਗਾ। ਬਾਹਰ ਨਿਕਲ ਕੇ ਵੇਖੋ, ਬਾਹਰਲੀਆਂ ਕਿਸੇ ਸਟੇਟਾਂ 'ਚ ਜਾਓ, ਮਰੋ ਕਿਤੇ ਜਾ ਕੇ ਵੇਖੋ ਕਿ ਕਿਹੜੀ ਹੋਰ ਸਟੇਟ ਨੂੰ ਉਹ ਕੁਛ ਮਿਲ ਰਿਹਾ ਜੋ ਪੰਜਾਬ ਵਾਲਿਆਂ ਨੂੰ ਮਿਲ ਰਿਹਾ ਹੈਗਾ, ਠੀਕ ਹੈ। ਤੇ ਆਹ ਜਿਹੜੇ ਗਵਾਰ ਆ ਜਿਨ੍ਹਾਂ ਦੇ ਪੇਜ ਬੰਦ ਹੋਏ ਆ, ਉਹ ਇਹ ਤਾਂ ਹਜੇ ਤੁਹਾਨੂੰ ਮਾੜਾ ਜਿਹਾ ਨਾ ਹਲੂਣਾ ਦਿੱਤਾ ਕਿ ਆਪਦੀ ਦੂਜੀ ਅੱਖ ਖੋਲੋ, ਦੂਜੀ ਅੱਖ ਖੋਲ ਕੇ ਵੇਖੋ ਕਿ ਸੱਚ ਕੀ ਹੈ ਇਸ ਪੰਜਾਬ ਦਾ, ਠੀਕ ਹੈ। ਸੋ ਜਿਉਂਦੇ ਵਸਦੇ ਰਹੋ, ਲਵ you truck ਭਰ ਕੇ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਓਟ ਆਸਰਾ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਸਾਡਾ ਕਾਫਲਾ ਤੁਰਿਆ।
ਔਰ ਅਸੀਂ ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾਵਾਂ ਦੀ ਰਾਖੀ ਲਈ ਤੇ ਪੰਜਾਬ ਜਿਸ ਕਗਾਰ ਦੇ ਉੱਤੇ ਖੜਾ ਹੈ, ਜਿਸ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੈ, ਉਹਨਾਂ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਜਿਹੜਾ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਅਸੀਂ ਜਦੋਜਹਿਦ ਕਰ ਰਹੇ ਹਾਂ। ਤੇ ਅੱਜ ਸਾਡੇ ਕਾਫਲੇ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਲਵਲੀ ਤੇ ਹੋਰ ਬਹੁਤ ਸਾਰੇ ਜਿਹੜੇ ਨੇ ਉਹ ਸ਼ਾਮਲ ਹੋਣ ਜਾ ਰਹੇ ਨੇ। ਔਰ ਮੈਂ ਹੋਰਾਂ ਨੂੰ ਵੀ ਅਪੀਲ ਕਰਦਾ, ਖਾਸ ਤੌਰ ਦੇ ਉੱਤੇ ਨੌਜਵਾਨਾਂ ਨੂੰ, ਕਿ ਪੰਜਾਬ ਨੂੰ ਪੰਜਾਬ ਨੇ ਬਚਾਉਣਾ ਹੈ, ਹੋਰ ਕਿਸੇ ਨੇ ਨਹੀਂ ਬਚਾਉਣਾ। ਦਿੱਲੀ ਨੇ ਬਿਲਕੁਲ ਵੀ ਨਹੀਂ ਬਚਾਉਣਾ ਜਾਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਬਿਲਕੁਲ ਵੀ ਨਹੀਂ ਬਚਾਉਣਾ। ਔਰ ਇਹ ਤਜਰਬਾ ਜਿਹੜਾ ਹੈ ਇਹ ਸਾਨੂੰ ਮਹਿੰਗਾ ਹੀ ਪਿਆ ਹੈ। ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ ਹੈ, ਕਾਂਗਰਸ ਦਿੱਲੀ ਤੋਂ ਚੱਲਦੀ ਰਹੀ ਹੈ ਤੇ ਪੰਜਾਬ ਦਾ ਹਸ਼ਰ ਬਹੁਤ ਮਾੜਾ ਕੀਤਾ। ਪੰਜਾਬ ਦੇ ਪਾਣੀ ਲੁੱਟੇ ਗਏ, ਪੰਜਾਬ ਦੀ ਰਾਜਧਾਨੀ ਲੁੱਟੀ ਗਈ। ਤੇ ਜੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਨੇ ਦਸ ਪੰਦਰਾਂ ਸਾਲ ਰਾਜ ਕੀਤਾ, ਚਾਹੀਦਾ ਤਾਂ ਇਹ ਸੀ ਕਿ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਦੇ ਮਸਲੇ ਹੱਲ ਕਰਾਉਂਦੇ, ਜਿਹੜੀਆਂ ਗਲਤੀਆਂ ਕਾਂਗਰਸ ਨੇ ਕੀਤੀਆਂ ਸੀ ਉਹਨਾਂ ਨੂੰ ਦਰੁਸਤ ਕਰਵਾਉਂਦੇ, ਪਰ ਇਹਨਾਂ ਨੇ ਸਿਰਫ ਸੱਤਾ ਭੋਗਣ ਤੱਕ ਹੀ ਆਪਣੇ ਆਪ ਨੂੰ ਸੀਮਤ ਰੱਖਿਆ। ਔਰ ਜਿਹੜੀਆਂ ਗਲਤੀਆਂ ਕਾਂਗਰਸ ਨੇ ਕੀਤੀਆਂ ਜਾਂ ਜਿਹੜੇ ਜ਼ਖਮ ਕਾਂਗਰਸ ਨੇ ਦਿੱਤੇ ਸੀ ਪੰਜਾਬ ਨੂੰ, ਸਿੱਖਾਂ ਨੂੰ ਖਾਸ ਤੌਰ ਦੇ ਉੱਤੇ, ਉਹਨਾਂ ਦੇ ਉੱਤੇ ਮੱਲਮ ਲਾਉਣ ਵਾਸਤੇ ਕਦੇ ਵੀ ਇਹਨਾਂ ਨੇ ਕੇਂਦਰ ਕੋਲ ਅਪੀਲ ਹੀ ਨਹੀਂ ਪਾਈ। ਇਸ ਲਈ ਅੱਜ ਜ਼ਰੂਰਤ ਹੈ ਕਿ ਅਸੀਂ ਆਪਣੀ ਰੀਜਨਲ ਪਾਰਟੀ ਨੂੰ ਜਿਹੜਾ ਹੈ ਉਹ ਤਕੜੇ ਕਰੀਏ। ਜਿਹੜੇ ਅਜ਼ਮਾਏ ਹੋਏ ਲੋਕ ਨੇ ਉਹਨਾਂ ਨੂੰ ਹੁਣ ਬਾਰ-ਬਾਰ ਅਜ਼ਮਾ ਕੇ ਅਸੀਂ ਆਪਣਾ ਵਕਤ ਜਿਹੜਾ ਹੈ, ਸਮਾਂ ਜਿਹੜਾ ਵਿਅਰਥ ਨਾ ਗਵਾਈਏ।
ਕਿਹੜੀ ਕਿਵੇਂ ਦੇਖਦੇ ਹੋ, ਪ- ਜਿਹੜੇ ਪੰਥਕ ਮੁੱਦੇ ਨੇ ਉਹਨਾਂ ਦੇ ਪੰਥਕ ਪਾਰਟੀਆਂ ਜਿਹੜੀਆਂ ਵੰਡੀਆਂ ਨਜ਼ਰ ਆ ਰਹੀਆਂ, ਧੜੇਬੰਦੀਆਂ ਜਿਵੇਂ ਦੇਖੀਆਂ ਜਾ ਰਹੀਆਂ, ਤਾਂ ਹੀ
ਅਸੀਂ ਕਮੇਟੀ ਬਣਾਈ ਹੈ ਪੰਥਕ ਜਥੇਬੰਦੀਆਂ ਨੂੰ, ਪੰਥਕ ਜਿਹੜੀਆਂ ਧੜੇ ਹੈਗੀ ਪਾਰਟੀਆਂ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਕਰਨ ਵਾਸਤੇ, ਔਰ ਉਮੀਦ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਜਦੋਜਹਿਦ ਕਰਾਂਗੇ।
ਸਰੂਪਾਂ ਦਾ ਮਾਮਲਾ ਹੋਵੇ ਜਾਂ ਕਹੀਏ ਬੰਦੀ ਸਿੱਖਾਂ ਦੀ ਰਿਹਾਈ ਹੋਵੇ, ਹਜੇ ਤੱਕ ਕੋਈ ਬਰਗਾੜੀ ਕਾਂਡ ਨੂੰ ਵੀ ਲੈ ਕੇ ਕਹੀਏ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੋਇਆ ਔਰ ਸਿੱਖ ਭਾਵਨਾਵਾਂ ਕਿਤੇ ਨਾ ਕਿਤੇ ਆਹਤ ਹੋ ਰਹੀਆਂ ਨੇ।
ਜਦੋਂ ਨਿਸ਼ਾਨਾ ਸਿਰਫ ਸੱਤਾ ਪ੍ਰਾਪਤੀ ਮੰਨ ਲਿਆ ਜਾਵੇ, ਜਦੋਂ ਸੱਤਾ ਭੋਗਣ ਤੱਕ ਹੀ ਸੀਮਿਤ ਕਰ ਲਿਆ ਜਾਵੇ ਲੋਕਾਂ ਵੱਲੋਂ, ਤੇ ਉਦੋਂ ਫਿਰ ਮੁੱਦੇ ਹੱਲ ਨਹੀਂ ਹੁੰਦੇ ਹੁੰਦੇ, ਉਦੋਂ ਮੁੱਦੇ ਪੈਂਡਿੰਗ ਹੀ ਰਹਿੰਦੇ ਹੁੰਦੇ ਆ। ਇਹੋ ਹੀ ਕਾਰਨ ਹੈ ਕਿ ਚਾਹੇ ਉਹ ਬਰਗਾੜੀ ਦਾ ਮਸਲਾ ਹੈ ਜਾਂ ਹੋਰ ਦੂਜੇ ਮਸਲੇ ਨੇ, ਉਹ ਹੱਲ ਨਹੀਂ ਹੋਏ ਹੈ। ਰਾਜਨੀਤੀ ਹੋਈ ਹੈ, ਚਾਹੇ ਮੌਜੂਦਾ ਸਰਕਾਰ ਹੈ ਇਹਨੇ ਵੀ ਰਾਜਨੀਤੀ ਕੀਤੀ ਹੈ, ਪਿੱਛੇ ਕਾਂਗਰਸ ਰਹਿ ਕੇ ਗਈ ਹੈ, ਉਹਨੇ ਵੀ ਕਿਹਾ ਸੀ ਕਿ ਬਰਗਾੜੀ ਦੇ ਦੋਸ਼ੀਆਂ ਨੂੰ ਅਸੀਂ ਬੇਨਕਾਬ ਕਰਾਂਗੇ, ਉਹ ਵੀ ਬੇਨਕਾਬ ਨਹੀਂ ਕਰ ਸਕੀ। ਤੇ ਜਿਨ੍ਹਾਂ ਦੇ ਦੌਰ ਦੇ ਵਿੱਚ ਬਰਗਾੜੀ ਵਰਗੇ ਜਿਹੜੇ ਘਿਨਾਉਣੇ ਕਾਂਡ ਹੋਏ ਆ ਤੇ ਉਹਨਾਂ ਨੇ ਤਾਂ ਬਿਲਕੁਲ ਵੀ ਜਿਹੜਾ ਇਹਨੂੰ ਛੋਹਿਆ ਤੱਕ ਨਹੀਂ ਹੈ। ਤਾਂ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ।
ਕੇਂਦਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਗੁਰਦੁਆਰਾ ਐਕਟ ਦੀ ਇੱਕ ਵਾਰ ਮੰਗ ਕੀਤੀ ਗਈ ਸੀ ਵੀ ਕੇਂਦਰ ਸਰਕਾਰ ਬਣਾਉਣ ਜਾ ਰਹੀ ਹੈ ਔਰ ਵਿਰੋਧ ਹੋਇਆ ਸੀਗਾ। ਲੱਗਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਾਲਾਤ ਬਣਦੇ ਜਾ ਰਹੇ ਨੇ ਤਾਂ ਇਸ ਤਰ੍ਹਾਂ ਦਾ ਐਕਟ ਬਣਨਾ ਜ਼ਰੂਰੀ ਹੋ ਗਿਆ।
ਨਹੀਂ, ਕੇਂਦਰ ਸਰਕਾਰ ਆਪਣੇ ਲੈਵਲ ਦੇ ਉੱਤੇ ਕੋਈ ਇੱਦਾਂ ਦਾ ਐਕਟ ਨਹੀਂ ਬਣਾ ਸਕਦੀ।
ਬਾਬਾ ਜੀ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਾਊਸ ਮਤਾ ਪਾਉਂਦਾ ਕਿ ਉਸ ਐਕਟ ਦੇ ਵਿੱਚ ਤਰਮੀਮ ਹੁੰਦੀ ਹੈ। ਤੇ ਬਾਕੀ ਇਹ ਹੈ ਵੀ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਦੀ ਜਿਹੜੀ ਹੈ ਡਿਮਾਂਡ ਜ਼ਰੂਰ ਕਰਦੇ ਹਾਂ। ਆਲ ਇੰਡੀਆ ਗੁਰਦੁਆਰਾ ਐਕਟ ਜਿਹੜਾ ਹੈ ਉਹ ਕੌਮੀ ਤੌਰ ਦੇ ਉੱਤੇ ਸਾਨੂੰ ਮਜ਼ਬੂਤ ਕਰਦਾ।
ਚੁਣਾਵੀ ਸਾਲ ਹੈ ਜੀ, ਇਲੈਕਸ਼ਨਾਂ ਦੇ ਵਿੱਚ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਕੀ ਹਾਲਾਤ ਰਹਿਣਗੇ ਔਰ ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਅ,
ਅਸੀਂ ਮਿਹਨਤ ਕਰ ਰਹੇ ਹਾਂ, ਜਦੋਜਹਿਦ ਕਰ ਰਹੇ ਹਾਂ। ਜਿਹੜੇ ਪੰਜਾਬ ਪ੍ਰਸਤ ਹੈ, ਪੰਥ ਪ੍ਰਸਤ ਹੈ, ਉਹ ਸਾਡੇ ਕਾਫਲੇ ਦੇ ਵਿੱਚ ਸ਼ਾਮਲ ਹੋ ਰਹੇ ਹੈ ਤੇ ਜਿਨ੍ਹਾਂ ਨੂੰ ਪੰਜਾਬ ਜਾਂ ਪੰਥ ਨਾਲ ਕੋਈ ਹਮਦਰਦੀ ਨਹੀਂ ਹੈ, ਸਿਰਫ ਸੱਤਾ ਦਿਖਦੀ ਹੈ, ਤੇ ਉਹ ਜਿਹੜੇ ਨੇ ਅਲੱਗ ਤੁਰੇ ਫਿਰਦੇ ਨੇ।
ਜੇ ਬਾਦਲ ਪਾਰਟੀ ਦਾ ਜੇ ਬੀਜੇਪੀ ਨਾਲ ਕਿੱਥੇ ਗੱਠਜੋੜ ਹੋ ਜਾਂਦਾ, ਲੱਗਦਾ ਕਿ ਫਿਰ ਢਾਹ ਲੱਗੇਗੀ, ਇੱਕ ਵਾਰ ਫਿਰ ਉਸ ਤਰ੍ਹਾਂ ਦੇ ਹੀ ਹਾਲਾਤ ਬਣਨਗੇ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਹੈ ਕਿ ਬੀਜੇਪੀ ਨਾਲ ਅਕਾਲੀ ਦਲ ਦਾ ਗੱਠਜੋੜ ਹੋਣਾ ਜਾਂ ਨਹੀਂ ਹੋਣਾ, ਨਾ ਹੀ ਅਸੀਂ ਕੁਝ ਕਹਿ ਸਕਦੇ ਹਾਂ। ਅਸੀਂ ਤਾਂ ਆਪਣੇ ਬਾਰੇ ਦੱਸ ਸਕਦੇ ਹਾਂ ਜੀ ਕਿ ਅਸੀਂ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਔਰ ਪੰਥ ਦੀਆਂ ਗੱਲਾਂ ਕਰਨ ਵਾਸਤੇ।
ਜਿਹੜਾ ਦੀਪ ਸਿੱਧੂ ਸੀ ਨਾ, ਉਹ ਬੰਬੇ ਰਹਿੰਦਾ ਸੀ, ਸਨੀ ਦਿਓਲ ਦੇ ਨਾਲ ਉਹਦੀ ਨੇੜਤਾ ਸੀ ਤੇ ਉਹਨੇ ਸਨੀ ਦਿਓਲ ਦੀਆਂ ਫਿਲਮਾਂ ਕਈ ਪ੍ਰੋਡਿਊਸਰਾਂ ਦੇ ਨਾਲ ਸਾਈਨ ਕਰਵਾਈਆਂ ਸੀ। ਤੇ ਉਸ ਵਕਤ ਦੀਪ ਸਿੱਧੂ ਦੇ ਕੋਲੇ ਇਹ ਜਿਹੜੇ ਸੂਤਰ ਦੱਸਦੇ ਨੇ, ਜਾਣਕਾਰ ਬੰਦੇ ਦੱਸਦੇ ਨੇ ਵੀ ਪੰਦਰਾਂ ਕਰੋੜ ਰੁਪਈਆ ਤਕਰੀਬਨ ਤਕਰੀਬਨ ਹੈਗਾ ਸੀ। ਤੇ ਉਹ ਪੰਦਰਾਂ ਕਰੋੜ ਰੁਪਈਆ ਵੀ ਜਿਹੜੀਆਂ ਸਨੀ ਦਿਓਲ ਦੀਆਂ ਫਿਲਮਾਂ ਸਾਈਨ ਕਰਵਾਈਆਂ ਸੀ ਵੱਡੇ ਪ੍ਰੋਡਿਊਸਰਾਂ ਦੇ ਕੋਲ, ਉਹਨਾਂ ਦੇ ਕੋਲੋਂ ਤੀਹ ਪੈਂਤੀ ਕਰੋੜ ਰੁਪਈਆ ਮਿਲਿਆ ਸੀ। ਪੰਦਰਾਂ ਕਰੋੜ ਰੁਪਈਆ ਇਹਦੇ ਇਕੱਲੇ ਦੀਪ ਸਿੱਧੂ ਦੇ ਕੋਲੇ ਆ ਗਿਆ ਸੀ। ਚਲੋ ਮੈਂ ਬਹੁਤਾ ਨਹੀਂ ਫਰੋਲਣ ਦੀ ਕੋਸ਼ਿਸ਼ ਕਰਦਾ, ਕੇਵਲ ਹਿੰਟ ਜੇ ਦੇ ਰਿਹਾ। ਵੈਸੇ ਬਹੁਤੇ ਲੋਕਾਂ ਨੂੰ ਪਤਾ ਹੈ ਇਸ ਸਟੋਰੀ ਬਾਰੇ ਵੀ ਕੀ ਹੋਇਆ, ਬਹੁਤਾ ਡੀਪਲੀ ਜਾਣ ਦੀ ਲੋੜ ਨਹੀਂ। ਤੇ ਉਹ ਪੰਜਾਬ ਆ ਗਿਆ। ਜਦੋਂ ਪੰਜਾਬ ਆ ਗਿਆ, ਇਹ ਤਲਵਾੜੇ ਵਰਗੇ ਦੋ ਤਿੰਨ ਪ੍ਰੋਡਿਊਸਰ ਸੀ ਇੱਥੋਂ ਦੇ, ਇੱਕ ਚੈਨਲ ਦਾ ਮਾਲਕ ਸੀ ਤੇ ਜਿਹਨੇ ਜੋਰਾ ਦਸ ਨੰਬਰੀਆ ਫਿਲਮ ਬਣਾਈ ਸੀ, ਤੇ ਇੱਕ ਪੱਤਰਕਾਰ ਸੀ ਬਹੁਤ ਵੱਡੇ। ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਦੀਪ ਸਿੱਧੂ ਨੂੰ ਪੰਜਾਬ ਦੀ ਰਾਜਨੀਤੀ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਪੇਸ਼ ਕਰੀਏ। ਇਹਨਾਂ ਨੇ ਪਹਿਲਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੀ, ਜਿਹਨਾਂ ਦਾ ਹੁਣ ਮਸਲਾ ਚੱਲਦਾ ਤਿੰਨ ਸੌ ਅਠਾਈ ਸਰੂਪ, ਉਹ ਸਰੂਪਾਂ ਦੇ ਸੰਬੰਧ ਵਿੱਚ ਇਹਨਾਂ ਨੇ ਵੀਡੀਓ ਬਣਵਾ ਕੇ ਉਹ ਤੋਂ ਵਾਇਰਲ ਕੀਤੀ। ਉਹ ਕਹਿੰਦਾ ਸੀ ਪਿੱਟ ਪਿੱਟ ਕੇ ਇਹ ਸਰੂਪ ਨਾਗਪੁਰ ਚਲੇ ਗਏ, ਆਰ ਐਸ ਦੇ ਕੋਲ ਚਲੇ ਗਏ, ਤੇ ਉਹ ਵੀਡੀਓ ਦੀਆਂ ਵਾਇਰਲ ਹੋ ਗਈਆਂ। ਉਦੋਂ ਬਾਅਦ ਉਹਨੂੰ ਕਿਸਾਨੀ ਅੰਦੋਲਨ ਦੇ ਵਿੱਚ ਲੈ ਆਏ। ਉੱਥੇ ਤਕਰਾਰਬਾਜ਼ੀ ਤੂੰ ਤੂੰ ਮੈਂ ਮੈਂ ਹੋਈ, ਜਾਣੀ ਕਿ ਉਹ ਬੰਦਾ ਕਾਫੀ ਵਾਇਰਲ ਹੋ ਗਿਆ। ਇੱਕ ਤਾਂ ਫਿਲਮੀ ਐਕਟਰ ਸੀ, ਇੱਕ ਵਕੀਲ ਦੀ ਪ੍ਰੈਕਟਿਸ ਉਹ ਬੰਦਾ ਕਰਦਾ ਸੀ, ਥੋੜ੍ਹੀ ਬਹੁਤੀ ਕਰ ਲਈ ਸੀ ਤੇ ਉਹਨੂੰ ਬੋਲਣਾ ਆਉਂਦਾ ਸੀ। ਤੇ ਉਹਦੇ ਪਿੱਛੇ ਬੈਕ ਤੇ ਦੋ ਤਿੰਨ ਸਾਡੇ ਸਿੱਖ ਸਕਾਲਰ ਖੜ੍ਹੇ ਸੀ, ਜਿਹੜੇ ਉਹਨੂੰ ਲਿਖ ਕੇ ਦਿੰਦੇ ਸੀ ਵੀ ਤੂੰ ਅੱਜ ਆਹ ਬੋਲਣਾ, ਅੱਜ ਆਹ ਬੋਲਣਾ। ਜਾਣੀ ਕਿ ਉਹਨੂੰ ਪੂਰੀ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਮਸ਼ਹੂਰ ਕਰਨ ਵਾਸਤੇ, ਯੂਥ ਦਾ ਆਈਕੋਨ ਬਣਾਉਣ ਵਾਸਤੇ ਵੀ ਨੌਜਵਾਨ ਪਿੱਛੇ ਲੱਗ ਜਾਣ। ਲੱਗ ਵੀ ਗਏ ਸੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਵੀ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਇਹਨੂੰ ਪੇਸ਼ ਕਰੀਏ। ਇਹ ਤਲਵਾੜੇ ਵਰਗੇ ਇਹ ਸਾਰੇ ਨਾਲ ਸੀ ਤੇ ਜਿੰਨਾ ਚਿਰ ਉਹਦੇ ਕੋਲੇ ਚਾਰ ਪੈਸੇ ਸੀ, ਇਹਦੀ ਚਾਪਲੂਸੀ ਕਰਦੇ ਰਹੇ, ਖਾਂਦੇ ਪੀਂਦੇ ਰਹੇ ਤੇ ਉਹਨੂੰ ਡਾਇਲੋਗ ਇਹੋ ਜਿਹੇ ਦਿੱਤੇ, ਉਹ ਭਿੰਡਰਾਂ ਵਾਲੇ ਬਾਰੇ ਬੋਲ ਦਿੰਦਾ ਸੀ ਸਟੇਜ ਤੇ। ਚਲੋ ਫਿਰ ਆਪਾਂ ਜੇ ਸ਼ੁਰੂ ਕਰਦੇ ਹਾਂ ਤਾਂ ਭਿੰਡਰਾਂ ਵਾਲੇ ਸੰਤਾਂ ਤੋਂ ਸ਼ੁਰੂ ਕਰਦੇ ਹਾਂ। ਉਹਨੇ ਆਪਣੀ ਫਿਲਮ ਦਾ ਡਾਇਲੋਗ ਵਿੱਚ ਬੋਲ ਦੇਣਾ, ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ ਤੇ ਸਾਨੂੰ ਇਹ ਦੋਨੋਂ ਚਾਹੀਦੇ। ਇੱਦਾਂ ਦੇ ਡਾਇਲੋਗ ਬੋਲ ਕੇ ਜਿਹੜਾ ਮੂਹਰੇ ਯੂਥ ਬੈਠਾ ਸੀ ਨੌਜਵਾਨ, ਉਹ ਕਿਤੇ ਨਾ ਕਿਤੇ ਗੁੰਮਰਾਹ ਹੋਇਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਉਦੋਂ ਬਾਅਦ ਦੇ ਵਿੱਚ ਉਹ ਬੰਦਾ ਸਿਮਰਨਜੀਤ ਸਿੰਘ ਮਾਨ ਵਰਗਿਆਂ ਦੇ ਧੱਕੇ ਚੜ੍ਹ ਗਿਆ, ਜਿਹੜੀ ਆਈਡੀਓਲੋਜੀ ਸੀ ਉਹ ਭਿੰਡਰਾਂ ਵਾਲਿਆਂ ਦੀ ਲੈ ਬੈਠਾ। ਕਾਫੀ ਜਾਣੀ ਕਿ ਇਮੋਸ਼ਨਲ ਹੋ ਕੇ ਉਹ ਬੰਦਾ ਭਾਵੁਕ ਹੋ ਕੇ ਬੋਲ ਗਿਆ, ਉਹਦੇ ਪਿੱਛੇ ਕਾਫੀ ਲੋਕ ਲੱਗ ਗਏ ਸੀ। ਤੇ ਜਿਹੜਾ ਇਹ ਬਾਦਲਾਂ ਦਾ ਚਮਚਾ ਹੈ ਤਲਵਿੰਦਰ ਸਿੰਘ ਤਲਵਾੜਾ, ਇਹਨੂੰ ਸਭ ਕੁਝ ਪਤਾ ਸੀ ਵੀ ਉਹਦੀ ਗੇਮ ਕਿੱਦਾਂ ਪਾਉਣੀ ਹੈ, ਕਿੱਦਾਂ ਨੀਨਾ ਰੀਨਾ ਰਾਏ ਜਿਹੜੀ ਕੁੜੀ ਅਮਰੀਕਾ ਤੋਂ ਆ ਕੇ ਉਹਦੇ ਨਾਲ ਫਿਲਮ ਕਰਦੀ ਹੈ, ਸੇਮ ਸਟੋਰੀ ਸੀ ਉਹ, ਜਿੱਦਾਂ ਉਹਨੂੰ ਗੱਡੀ ਦੇ ਵਿੱਚ ਐਕਸੀਡੈਂਟ ਕਰਕੇ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਸਿਮਰਨਜੀਤ ਮਾਨ ਵਰਗੇ ਕਹਿੰਦੇ ਸੀ ਮੱਥੇ 'ਚ ਗੋਲੀ ਵੱਜੀ, ਉਹਦਾ ਭਰਾ ਪਹਿਲਾਂ ਕਹਿੰਦਾ ਸੀ ਅਸੀਂ ਪੈਰਵਾਈ ਕਰਾਂਗੇ, ਇਨਸਾਫ ਲਈ ਮੰਗ ਕਰਾਂਗੇ, ਬਾਅਦ ਵਿੱਚ ਸਾਰੇ ਬੰਦੇ ਚੁੱਪ ਹੋ ਗਏ। ਤੇ ਇਹ ਉਹੀ ਤਲਵਾੜਾ ਹੈ ਜਿਹੜਾ ਹਰ ਵਕਤ ਦੀਪ ਸਿੱਧੂ ਦੇ ਨਾਲ ਰਹਿੰਦਾ ਸੀ, ਉਹਨੂੰ ਮਸ਼ਹੂਰ ਕਰਨ ਵਾਸਤੇ ਲੱਗਿਆ ਹੋਇਆ ਸੀ। ਤੇ ਹੁਣ ਉਹ ਬਾਦਲਾਂ ਦਾ ਕੌਲੀ-ਚੱਟ ਬਣਿਆ ਹੋਇਆ, ਬਾਦਲਾਂ ਦਾ ਕੌਲੀ-ਚੱਟ ਬਣਿਆ ਹੋਇਆ। ਵੱਡੇ ਵੱਡੇ ਪੱਤਰਕਾਰ ਜਦੋਂ ਗੱਲਬਾਤ ਕਰਦੇ ਨੇ, ਸੁਖਬੀਰ ਬਾਦਲ ਦੀ ਉਹ ਤਾਰੀਫ ਕਰਦਾ ਹੈ। ਜੇ ਤੁਸੀਂ ਪੁਰਾਣੀਆਂ ਵੀਡੀਓ ਕੱਢ ਕੇ ਦੇਖੋਗੇ, ਉਹਦੇ ਵਿੱਚ ਉਹ ਬਾਦਲਾਂ ਨੂੰ ਭੰਡੀ ਜਾਂਦਾ, ਹਰ ਵਕਤ ਭੰਡੀ ਜਾਂਦਾ। ਸਵਾਲ ਤਾਂ ਕਿਤੇ ਨਾ ਕਿਤੇ ਉੱਠਣਗੇ। ਜਾਣੀ ਕਿ ਮੈਂ ਗੱਲ ਮੁਕਾਉਣ ਦੀ ਕੋਸ਼ਿਸ਼ ਕਰਾਂ ਵੀ ਜਿਹੜੇ ਚਮਚੇ ਹੁੰਦੇ ਨੇ ਨਾ, ਇਹਨਾਂ ਨੂੰ ਕੋਈ ਸਮਝ ਨਹੀਂ ਹੁੰਦੀ, ਜਾਂ ਇਹ ਕਹਿ ਲਈਏ ਵੀ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਵੀ ਅਸੀਂ ਕਿਹੜੀ ਦਾਲ ਵਿੱਚ ਜਾਣਾ, ਕਿਹੜੀ ਸਬਜ਼ੀ ਵਿੱਚ ਜਾਣਾ, ਵੀ ਸਾਨੂੰ ਕਿੱਥੇ ਵਰਤਿਆ ਜਾ ਸਕਦਾ, ਇਹਨੂੰ ਕੋਈ ਮਤਲਬ ਨਹੀਂ। ਇਹਨੂੰ ਇਹ ਹੋਣਾ ਚਾਹੀਦਾ ਵੀ ਜਿਹੜੇ ਡੋਂਗੇ ਵਿੱਚ ਅਸੀਂ ਡੁੱਬਣਾ, ਵੀ ਉਹ ਡੋਂਗੇ ਵਿੱਚ ਸਬਜ਼ੀ ਕਿੰਨੀ ਕੁ ਪਈ ਹੈ, ਦਾਲ ਕਿੰਨੀ ਕੁ ਪਈ ਹੈ। ਜਾਣੀ ਕਿ ਉਹ ਜੂਠੀ ਹੋਵੇ, ਸੁੱਚੀ ਹੋਵੇ, ਕੋਈ ਮਤਲਬ ਨਹੀਂ। ਇਹਨਾਂ ਦਾ ਕੰਮ ਬਸ ਜੂਠ 'ਚ ਰਹਿਣਾ ਹੁੰਦਾ। ਤੇ ਹੁਣ ਇਹ ਜਿੰਨੀ ਸਿਫਤ ਬਾਦਲਾਂ ਦੀ ਕਰ ਰਿਹਾ, ਤੇ ਚੰਗੀ ਤਰ੍ਹਾਂ ਲੋਕਾਂ ਨੂੰ ਪਤਾ ਹੈ ਵੀ ਇਹ ਬੰਦਾ ਦੀਪ ਸਿੱਧੂ ਦੇ ਕਿੰਨਾ ਨੇੜੇ ਸੀ ਤੇ ਹੁਣ ਕਿੰਨਾ ਇਹ ਬੰਦਾ ਲੱਖੇ ਸਿਧਾਣੇ ਦੇ ਵਿੱਚ ਗੱਲ ਕਰਦਾ ਹੈ। ਜਾਣੀ ਕਿ ਇਹ ਕਹਿ ਲਓ ਵੀ ਸਰੋਵਰ ਵਿੱਚ ਇਸ਼ਨਾਨ ਕਰਕੇ ਨਾ ਸਾਰੇ ਪਾਪ ਲਾਹ ਕੇ ਐ ਦੁੱਧ ਚਿੱਟਾ ਹੋ ਕੇ, ਜਾਣੀ ਕਿ ਕਹਿ ਲਈਏ ਦੁੱਧ ਧੋਤਾ ਬਣ ਕੇ ਇਹ ਦੱਸਣ ਦੀ ਕੋਸ਼ਿਸ਼ ਕਰਦਾ ਵੀ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ ਇੱਥੇ। ਤੇ ਨਾਲ ਬਾਦਲਾਂ ਨੂੰ ਵੀ ਕਲੀਨ ਚਿੱਟ ਦਿੰਦਾ ਪੂਰੀ ਚਮਚਾਗਿਰੀ ਕਰਕੇ। ਬਾਦਲ ਕੇ ਆਉਣਗੇ, ਡਾਇਨਾਸੌਰ ਕੌਣ ਹੁੰਦੇ ਐ, ਸੁਖਬੀਰ ਬਾਦਲ ਦੇ ਧੜਕ ਬੰਦਾ ਹੈ, ਜੋ ਕਹਿੰਦਾ ਉਹ ਕਰ ਦਿੰਦਾ ਹੈ। ਇਹਨਾਂ ਹਰਾਮਖੋਰਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਬਾਦਲਾਂ ਨੇ ਜਿੰਨਾ ਪੰਜਾਬ ਦਾ, ਸਿੱਖ ਕੌਮ ਦਾ, ਸ਼੍ਰੋਮਣੀ ਕਮੇਟੀ ਦਾ ਨੁਕਸਾਨ ਕੀਤਾ, ਇੰਨਾ ਕੋਈ ਕਰ ਹੀ ਨਹੀਂ ਸਕਦਾ। ਤੇ ਫਿਰ ਵੀ ਇਹ ਬੰਦੇ ਚਮਚਾਗਿਰੀ ਕਰਨ ਤੋਂ ਬਾਜ਼ ਆਉਂਦੇ ਨਹੀਂ। ਜੇ ਮੈਂ ਸਿਰੇ ਦੀ ਗੱਲ ਕਰਦੇ ਨਾ, ਸਿਰੇ ਦੀ ਗੱਲ ਕਰਦੇ ਹਾਂ, ਤਾਂ ਦੀਪ ਸਿੱਧੂ ਦੇ ਕਤਲ ਵਿੱਚ ਵੀ ਇਹਦਾ ਸੌ ਪਰਸੈਂਟ ਹੱਥ ਹੈਗਾ। ਜੇ ਕੋਈ ਇਹਨੂੰ ਮੂਧਾ ਪਾ ਕੇ ਛਿੱਤਰ ਫੇਰ ਕੇ ਪੁੱਛੇ, ਹੁਣ ਪੁੱਛਣਾ ਕਿਹਨੇ? ਉਹਦਾ ਭਰਾ ਚੁੱਪ ਹੈ, ਉਹਦੀ ਜਥੇਬੰਦੀ ਵਾਲੇ ਚੁੱਪ ਨੇ, ਜਿਹੜੀਆਂ ਭੇਡਾਂ ਸੀ ਉਹ ਚੁੱਪ ਨੇ। ਦੀਪ ਸਿੱਧੂ ਦਾ ਆਪਣਾ ਡਾਇਲੋਗ ਹੁੰਦਾ ਸੀ ਇੱਕ ਕਿ ਭੇਡਾਂ ਮੁੰਨੀਆਂ ਜਾ ਸਕਦੀਆਂ ਨੇ, ਸਮਝਾਈਆਂ ਨਹੀਂ ਜਾ ਸਕਦੀਆਂ। ਉਹਨਾਂ ਵਿੱਚੋਂ ਇਹ ਚਮਚਾ ਇਹਦਾ ਕੁਲਵਿੰਦਰ ਤਲਵਾੜਾ ਵੀ ਹੁੰਦਾ, ਜਿਹੜਾ ਹੁਣ ਬਾਦਲਾਂ ਦੀ ਚਮਚਾਗਿਰੀ ਚਾਪਲੂਸੀ ਕਰ ਰਿਹਾ। ਇਹ ਸੱਚਾਈ ਹੈ ਜੀ। ਅੱਛਾ, ਮੈਂ ਇੱਕ ਆਪਣੇ ਵੱਲੋਂ ਬੇਨਤੀ ਕਰਨੀ ਹੈ। ਬਹੁਤੇ ਬੰਦੇ ਕਹਿਣਗੇ ਗਿਆਨੀ ਤੁਸੀਂ ਵਿਰੋਧਤਾ ਵਿੱਚ ਸੀ। ਮੈਂ ਅੱਜ ਵੀ ਵਿਰੋਧਤਾ ਵਿੱਚ ਹਾਂ ਜੀ, ਮੈਂ ਅੱਜ ਵੀ ਵਿਰੋਧਤਾ ਵਿੱਚ ਹਾਂ। ਮੈਂ ਹੱਕ ਵਿੱਚ ਕਦੋਂ ਖੜਨਾ? ਜਦੋਂ ਕਿ ਪੰਜਾਬ ਦਾ ਨੌਜਵਾਨ ਮਜ਼ਹਬਾਂ ਧਰਮਾਂ ਤੋਂ ਉੱਪਰ ਉੱਠ ਕੇ ਨਿਊਟਰਲ ਹੋ ਕੇ ਇਹ ਕਹੂਗੀ ਕਿ ਮੈਂ ਪੰਜਾਬ ਦੇ ਲੋਕਾਂ ਲਈ ਰਾਜਨੀਤੀ ਕਰਨੀ ਹੈ, ਪੰਜਾਬ ਲਈ ਖੜਨਾ ਹੈ, ਮੈਂ ਉਦੋਂ ਹੱਕ ਵਿੱਚ ਖੜੂੰ। ਜਿਹੜਾ ਬੰਦਾ ਧਰਮ ਦੀ ਆੜ ਵਿੱਚ, ਕੌਮ ਦੀ ਆੜ ਵਿੱਚ ਰਾਜਨੀਤੀ ਕਰਦਾ ਹੈ, ਉਹਨੂੰ ਕੋਈ ਵੀ ਲਾਇਕ ਨਹੀਂ ਕਰੂਗਾ। ਸਾਡੇ ਪੂਰੇ ਭਾਰਤ ਦਾ ਬੇੜਾ ਗਰਕ ਹੀ ਜਿਹੜੇ ਲੋਕਾਂ ਨੇ ਧਰਮ ਤੇ ਰਾਜਨੀਤੀ ਕੀਤੀ ਹੈ ਉਹਦਾ ਕਰਕੇ ਹੋਇਆ।
ਅਸੀਂ ਜੇ ਕੋਈ ਬੰਦਾ ਰਾਜਨੀਤੀ ਕਰਦਾ ਨਾ, ਮੁੱਦਿਆਂ ਤੇ ਕਰਦਾ, ਕੋਈ ਵਿਜ਼ਨ ਲੈ ਕੇ ਚੱਲਦਾ, ਉਹਦੇ ਹੱਕ ਵਿੱਚ ਖੜਾਂਗੇ, ਕੋਈ ਵੀ ਹੋਵੇ। ਇਹਨਾਂ ਤੇ ਵਿਸ਼ਵਾਸ ਕਿਉਂ ਨਹੀਂ ਕੀਤਾ ਜਾ ਸਕਦਾ? ਇਹ ਬੰਦੇ ਕੱਲ ਕਿੱਥੇ ਖੜੇ ਸੀ, ਅੱਜ ਕਿੱਥੇ ਖੜੇ ਆ? ਹੁਣ ਲੱਖੇ ਤੁਸੀਂ ਪੁੱਛ ਕੇ ਦੇਖ ਲਓ, ਉਹਦੇ ਸਵਾਲ ਪਏ ਆ ਪੱਤਰਕਾਰਾਂ ਨੇ ਕੀਤੇ ਹੋਏ ਕਿ ਤੁਸੀਂ ਪੰਥਕ ਹੋ? ਉਹ ਕਹਿੰਦਾ ਮੈਂ ਪੰਜਾਬੀ ਹਾਂ, ਮੈਂ ਪੰਥਕ ਨਹੀਂ ਹੈਗਾ। ਫਿਰ ਪੰਥਕ ਏਜੰਡਾ ਉਹ ਬੰਦੇ ਲੈ ਕੇ ਕਿਵੇਂ ਚੱਲਣਗੇ? ਸ਼ਰੇਆਮ ਪਤਾ ਨਾ। ਹੁਣ ਜਿਹੜੀ ਚਵਲ ਮਾਰੀ ਹੈ ਨਾ ਪਲਵਿੰਦਰ ਤਲਵਾੜੇ ਨੇ, ਉਹ ਕੀ ਮਾਰੀ ਹੈ? ਕਹਿੰਦਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦੀ ਪਾਰਟੀ ਪੰਥਕ ਪਾਰਟੀ ਹੈ। ਉਹਨੇ ਗੱਲ ਕਹੀ, ਪਾਰਟੀ ਦਾ ਪੰਥਕ ਹੈਗੀ ਹੈ, ਪਰ ਜਿਹੜੇ ਪਾਰਟੀ ਤੇ ਕਾਬਜ ਨੇ ਉਹ ਪੰਥਕ ਨੇ। ਜੇ ਉਹ ਪੰਥਕ ਹੁੰਦੇ, ਉਹਨਾਂ ਦੀ ਸਰਕਾਰ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋ ਜਾਂਦੀ, ਸਰਸੇ ਵਾਲੇ ਬਲਾਤਕਾਰੀ ਨੂੰ ਜਥੇਦਾਰਾਂ ਦੇ ਕੋਲੋਂ ਉਹ ਮਾਫੀ ਦਵਾ ਦਿੰਦੇ। ਜਿਹੜੇ ਲੋਕ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ, ਉਹਨਾਂ ਤੇ ਗੰਦੇ ਪਾਣੀ ਦੀਆਂ ਵਿਛਾੜਾਂ ਮਾਰੀਆਂ ਗਈਆਂ, ਉਹ ਬੰਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤੇ ਗਏ। ਬੰਦੀ ਸਿੰਘਾਂ ਦੀ ਰਿਹਾਈ ਲਈ ਪੰਜ ਵਾਰੀ ਇਹ ਮੁੱਖ ਮੰਤਰੀ ਰਹਿ ਗਏ ਨੇ, ਉਦੋਂ ਇੱਕ ਵਾਰੀ ਵੀ ਗੱਲ ਨਹੀਂ ਕੀਤੀ ਸੈਂਟਰ ਸਰਕਾਰ ਦੇ ਨਾਲ, ਹੁਣ ਪਿੜਦੇ ਨੇ। ਇਹ ਪੰਥਕ ਨਹੀਂ ਹੈਗੇ, ਪਾਰਟੀ ਪੰਥਕ ਹੋ ਸਕਦੀ ਹੈ। ਬਾਦਲ ਕਾ ਲਾਣਾ ਜਿਹੜੇ ਹੁਣ ਕਾਬਜ਼ ਨੇ, ਇਹ ਪੰਥਕ ਨਹੀਂ ਹੈਗੇ। ਤੇ ਇਹ ਜਿਹੜੀਆਂ ਜਬਲੀਆਂ ਮਾਰੀਆਂ ਨੇ ਨਾ ਪਲਵਿੰਦਰ ਤਲਵਾੜੇ ਨੇ, ਤੇ ਮੈਂ ਕੋਈ ਲੁਕ ਛਿਪ ਕੇ ਨਹੀਂ, ਮੈਂ ਸਿੱਧੇ ਤੌਰ ਤੇ ਚਮਚਾ ਉਹਦਾ ਨਾਂ ਲਾ ਕੇ ਕਿਹਾ ਵੀ ਇਹ ਚਮਚੇ ਸਭ ਤੋਂ ਵੱਡੇ ਚਾਪਲੂਸ ਨੇ।